ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕ ਅੰਮ੍ਰਿਤ ਵੇਲੇ ਇੱਕ ਵਾਰ ਉੱਠ ਜਾਂਦੇ ਹਨ ਤੇ ਫਿਰ ਸੌਂ ਜਾਂਦੇ ਹਨ, ਉਹ ਪਰਮਾਤਮਾ ਜੀ ਦੀਆਂ ਕਿਹੜੀਆਂ ਬਰਕਤਾਂ ਤੋਂ ਵਾਂਝੇ ਰਹਿ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ ਤੇ ਤੁਸੀਂ ਅੰਮ੍ਰਿਤ ਵੇਲਾ ਸੰਭਾਲ ਕੇ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਬਰਕਤਾਂ ਨੂੰ ਹਾਸਿਲ ਕਰ ਲਓ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕ ਅੰਮ੍ਰਿਤ ਵੇਲੇ ਉੱਠ ਕੇ ਫਿਰ ਦੁਬਾਰਾ ਤੋਂ ਸੌਂ ਜਾਂਦੇ ਹਨ, ਕੀ ਇਹ ਗੱਲ ਠੀਕ ਹੈ? ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਇਸ ਵੀਡੀਓ ਦੇ ਮਾਧਿਅਮ ਰਾਹੀਂ ਆਪ ਜੀ ਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲ ਸਕਦਾ ਹੈ। ਆਪ ਜੀ ਨੂੰ ਇਹ ਤਜਰਬਾ ਵੀ ਹੋ ਜਾਵੇਗਾ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਨੂੰ ਕੀ ਕੁਝ ਬਖਸ਼ਿਸ਼ ਕਰਦੇ ਹਨ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਜਿਹੜੇ ਲੋਕ ਅੰਮ੍ਰਿਤ ਵੇਲੇ ਇੱਕ ਵਾਰ ਉੱਠ ਜਾਂਦੇ ਹਨ ਤੇ ਕਈ ਇੱਦਾਂ ਦੇ ਹਨ ਉੱਠ ਕੇ ਨਿਤਨੇਮ ਵੀ ਕਰ ਲੈਂਦੇ ਹਨ ਤੇ ਬਾਅਦ ਵਿੱਚ ਫਿਰ ਸੌਂ ਜਾਂਦੇ ਹਨ। ਸਾਧ ਸੰਗਤ ਜੀ, ਉਹ ਸਾਡੇ ਲਈ ਚੰਗਾ ਸੰਕੇਤ ਹੈ ਜਾਂ ਮਾੜਾ? ਸਾਧ ਸੰਗਤ ਜੀ, ਜੋ ਬਾਬਾ ਜੀ ਨੂੰ ਅੰਮ੍ਰਿਤ ਵੇਲੇ ਬਖਸ਼ ਦਿੰਦੇ ਹਨ, ਤੁਸੀਂ ਹਮੇਸ਼ਾ ਹੀ ਆਪਣੀ ਜ਼ਿੰਦਗੀ ਵਿੱਚ ਸੁਖਾਲੇ ਤਰੀਕੇ ਦੇ ਨਾਲ ਬਤੀਤ ਕਰਦੇ ਹੋ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ, ਪਾਠ ਕਰਨ ਤੋਂ ਬਾਅਦ ਜਾਂ ਫਿਰ ਨਿਤਨੇਮ ਕਰਨ ਤੋਂ ਬਾਅਦ ਜਦੋਂ ਅਸੀਂ ਸੌਂ ਜਾਂਦੇ ਹਾਂ ਜਾਂ ਨਹੀਂ ਸੌਂਦੇ, ਤੇ ਸਾਧ ਸੰਗਤ ਜੀ, ਪਾਠ ਕਰਨ ਤੋਂ ਬਾਅਦ ਸੌਣ ਦੇ ਕੀ ਨੁਕਸਾਨ ਹਨ ਅਤੇ ਜਾਗਣ ਦੇ ਕਿਹੜੇ ਲਾਭ ਹਨ? ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਕਿ ਜਿਹੜਾ ਅੰਮ੍ਰਿਤ ਵੇਲਾ ਹੈ ਗੁਰਮਤਿ ਦੇ ਅਨੁਸਾਰ 3 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਮੰਨਿਆ ਜਾਂਦਾ ਹੈ। ਸਾਧ ਸੰਗਤ ਜੀ, ਮਾਲਕ ਦੀ ਸਿਫਤ ਸਲਾਹ ਕਰਨ ਦਾ ਇਹ ਵੇਲਾ ਹੁੰਦਾ ਹੈ, ਵਡਿਆਈ ਕਰਨ ਦਾ ਸਮਾਂ ਹੁੰਦਾ ਹੈ। ਸਾਧ ਸੰਗਤ ਜੀ, ਉਸ ਵੇਲੇ ਹੀ ਸਭ ਤੋਂ ਜ਼ਿਆਦਾ ਪਰਮਾਤਮਾ ਜੀ ਦੀਆਂ ਰਹਿਮਤਾਂ ਵਰਤਦੀਆਂ ਹਨ। ਸਾਧ ਸੰਗਤ ਜੀ, ਕਈ ਮਨੁੱਖ ਤੇ ਕਹਿ ਦਿੰਦੇ ਹਨ, ਅਸੀਂ ਸਾਰੇ ਹੀ ਦਿਨ ਦੇ ਕੰਮ ਕਾਰ ਕਰਕੇ ਥੱਕ ਚੁੱਕੇ ਹੁੰਦੇ ਹਾਂ, ਜਦੋਂ ਦਿਨ ਦੀ ਡਿਊਟੀ ਨਿਭਾਉਂਦਿਆਂ ਨਿਭਾਉਂਦਿਆਂ ਸਾਡੇ ਫਿਰ ਨੀਂਦ ਨਹੀਂ ਖੁੱਲ੍ਹਦੀ, ਸਾਡੀ ਨੀਂਦ ਹੀ ਰਾਤ ਨੂੰ ਪੂਰੀ ਨਹੀਂ ਹੁੰਦੀ। ਸਾਧ ਸੰਗਤ ਜੀ, ਇਸ ਲਈ ਉਹ ਆਖਦੇ ਹਨ ਕਿ ਅਸੀਂ ਅੰਮ੍ਰਿਤ ਵੇਲਾ ਸਾਂਭਣਾ ਤਾਂ ਚਾਹੁੰਦੇ ਹਾਂ, ਭਾਵ ਕਿ ਅੰਮ੍ਰਿਤ ਵੇਲੇ ਨੂੰ ਪੂਰਾ ਸਮਾਂ ਬਤੀਤ ਕਰਨਾ ਤਾਂ ਚਾਹੁੰਦੇ ਹਾਂ, ਪਰ ਇਹ 3 ਘੰਟੇ ਦਾ ਪਾਠ ਵੀ ਕਰਨਾ ਚਾਹੁੰਦੇ ਹਾਂ। ਸਾਧ ਸੰਗਤ ਜੀ, ਪਰ ਜ਼ਿਆਦਾ ਥੱਕੇ ਹੋਣ ਦੇ ਕਰਕੇ ਸਾਡੇ ਤੋਂ ਬਾਣੀ ਨਹੀਂ ਪੜ੍ਹੀ ਜਾਂਦੀ, ਤਾਂ ਕਿ ਅਸੀਂ ਨਿਤਨੇਮ ਕਰਨ ਤੋਂ ਬਾਅਦ 5 ਬਾਣੀਆਂ ਦਾ ਪਾਠ ਕਰਕੇ ਸੌਂ ਜਾਂਦੇ ਹਾਂ। ਉਹਨਾਂ ਦਾ ਨਿਤਨੇਮ ਹੈ japjisahib ਪੜ੍ਹਦੇ ਹਨ ਜਾਂ moolmantar da jaap ਕਰਦੇ ਹਨ। 1 ਘੰਟਾ ਬਾਣੀ ਪੜ੍ਹਦੇ ਹਨ ਤੇ ਕੋਈ 2 ਘੰਟੇ ਬਾਣੀ ਪੜ੍ਹਦਾ ਹੈ।
ਕੋਈ 1 ਘੰਟਾ ਹੀ ਪੜ੍ਹ ਪਾਉਂਦਾ ਹੈ। ਸਾਧ ਸੰਗਤ ਜੀ, ਪਰ ਇੰਨੀ ਹੀ ਛੋਟੀ ਜਿਹੀ ਬਾਣੀ ਨੂੰ ਪੜ੍ਹ ਕੇ ਫਿਰ ਸੌਂ ਜਾਂਦੇ ਹਨ। ਫਿਰ ਉਹ ਆਖਦੇ ਹਨ ਕਿ ਉਸ ਬਾਣੀ ਨੂੰ ਪੜ੍ਹ ਕੇ ਜਦੋਂ ਅਸੀਂ ਸੌਂ ਸਕਦੇ ਹਾਂ ਕਿ ਨਹੀਂ, ਅਸੀਂ 3 ਵਜੇ ਉੱਠ ਕੇ ਬਾਣੀ ਪੜ੍ਹ ਕੇ 5 ਵਜੇ ਫਿਰ ਸੌਂ ਸਕਦੇ ਹਾਂ। ਸਾਧ ਸੰਗਤ ਜੀ, ਅਸੀਂ ਇਹ ਗੱਲ ਤੁਹਾਨੂੰ ਕਲੀਅਰ ਕਰ ਦਿੰਦੇ ਹਾਂ ਕਿ 3 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਸਮਾਂ ਸੰਭਾਲਣਾ ਸਾਡਾ ਫਰਜ਼ ਹੈ। ਸਾਧ ਸੰਗਤ ਜੀ, ਪਰ ਜੋ ਮੇਰੇ ਵੀਰ ਜਾਂ ਭੈਣਾਂ ਕਹਿ ਦਿੰਦੇ ਹਨ ਕਿ ਅਸੀਂ 24 ਘੰਟਿਆਂ ਦੇ ਵਿੱਚੋਂ 16 ਘੰਟੇ ਜਾਂ ਫਿਰ 18 ਘੰਟੇ ਕੰਮ ਕਰਦੇ ਹਾਂ, ਸਿਰਫ 6 ਜਾਂ 7 ਘੰਟੇ ਹੀ ਸਾਡੇ ਕੋਲ ਨੀਂਦ ਦੇ ਲਈ ਹੁੰਦੇ ਹਨ। ਉਹਦੇ ਵਿੱਚ ਅਸੀਂ ਸੌਣਾ ਵੀ ਹੁੰਦਾ ਹੈ, ਕਿਸੇ ਸਮੇਂ ਖਾਣਾ ਵੀ ਖਾਣਾ ਹੁੰਦਾ ਹੈ। ਸਾਧ ਸੰਗਤ ਜੀ, ਭਾਵ ਉਹ ਦੱਸਦੇ ਹਨ ਕਿ ਸਾਡੇ ਆਪਣੇ ਲਈ ਸਿਰਫ 6-7 ਘੰਟੇ ਹੀ ਬਚਦੇ ਹਨ, ਬਾਕੀ ਤਾਂ ਕਹਿੰਦੇ ਕਿ ਅਸੀਂ ਆਪਣੇ ਨਿੱਤ ਦੇ ਰੁਝੇਵਿਆਂ ਦੇ ਵਿੱਚ ਹੀ ਸਮਾਂ ਕੱਢ ਦਿੰਦੇ ਹਾਂ। ਸਾਧ ਸੰਗਤ ਜੀ, ਇਹਨਾਂ ਘੰਟਿਆਂ ਦੇ ਵਿੱਚ ਚਾਹੇ ਅਸੀਂ ਸੌਂ ਲਈਏ, ਚਾਹੇ ਬਾਣੀ ਪੜ੍ਹ ਲਈਏ ਤੇ ਚਾਹੇ ਖਾਣਾ ਖਾ ਲਈਏ। ਤੇ ਸਾਧ ਸੰਗਤ ਜੀ, ਆਪਾਂ ਪਹਿਲਾਂ ਵੀ ਬੇਨਤੀ ਕਰਦੇ ਹੁੰਦੇ ਸੀ ਕਿ ਸਾਡੇ ਦੂਜੇ ਪਾਤਸ਼ਾਹ ਜੀ ਸਾਨੂੰ ਛੂਟ ਦਿੰਦੇ ਹਨ। ਜੋ ਮਨੁੱਖ ਆਪਣੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੀ ਹੀ ਇਮਾਨਦਾਰੀ ਦੇ ਨਾਲ ਨਿਭਾਉਂਦੇ ਹਨ। ਸਾਧ ਸੰਗਤ ਜੀ, ਜੇਕਰ ਉਹ ਅੰਮ੍ਰਿਤ ਵੇਲੇ ਦੀਆਂ 4 ਘੜੀਆਂ ਵੀ ਸਾਂਭ ਲੈਣ ਤਾਂ ਬੇੜਾ ਪਾਰ ਹੋ ਸਕਦਾ ਹੈ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠ ਕੇ ਥੋੜ੍ਹਾ ਸਮਾਂ ਪਰਮਾਤਮਾ ਜੀ ਦੀ ਬੰਦਗੀ ਕਰ ਲੈਣ, ਉਹਨਾਂ ਦੀ ਜ਼ਿੰਦਗੀ ਵਿੱਚ ਪੜ੍ਹੀ ਹੋਈ ਗੁਰਬਾਣੀ ਪਰਮਾਤਮਾ ਦੇ ਘਰ ਵਿੱਚ ਪ੍ਰਵਾਨ ਹੋ ਜਾਵੇਗੀ। ਸਾਧ ਸੰਗਤ ਜੀ, ਜੋ ਉਹਨਾਂ ਦੇ ਸਾਰੇ ਦਿਨ ਦੇ ਕੰਮਕਾਰ ਹੁੰਦੇ ਹਨ ਉਹ ਬੜੀ ਜਲਦੀ ਪੂਰੇ ਹੋ ਜਾਣਗੇ। ਪਰ ਸਾਧ ਸੰਗਤ ਜੀ, ਜੇਕਰ ਉਹ ਮਨੁੱਖ ਚਾਹੁੰਦੇ ਹਨ ਜੋ ਸਾਰਾ ਦਿਨ ਵਿਹਲੇ ਰਹਿੰਦੇ ਹਨ ਕਿ ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ ਉਹ ਫੇਰ ਸੌਂ ਜਾਂਦੇ ਹਨ, ਉਹਨਾਂ ਦੇ ਲਈ ਸਹੀ ਨਹੀਂ ਹੈ, ਉਹਨਾਂ ਦੇ ਲਈ ਇਹ ਗੱਲ ਗਲਤ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਕੰਮਕਾਰੀ ਲੋਕ ਹੋ, ਘਰ ਦੇ ਰੁਝੇਵਿਆਂ ਵਿੱਚ ਰੁੱਝੇ ਹੋਏ, ਤਾਂ ਤੁਹਾਡੇ ਲਈ ਸੌਣਾ ਕੋਈ ਗਲਤ ਗੱਲ ਨਹੀਂ ਹੈ। ਪਰ ਸਾਧ ਸੰਗਤ ਜੀ, ਜਿਹੜੇ ਲੋਕ ਵਿਹਲੇ ਹਨ ਉਹਨਾਂ ਨੂੰ ਅੰਮ੍ਰਿਤ ਵੇਲੇ ਬਾਣੀ ਜੇਕਰ ਉਹ ਪੜ੍ਹਦੇ ਹਨ ਤੇ ਕੋਈ ਵੀ ਲਾਭ ਨਹੀਂ ਹੋਵੇਗਾ, ਕਿਉਂਕਿ ਸਾਧ ਸੰਗਤ ਜੀ, ਸੌਣ ਦੇ ਲਈ ਬਾਕੀ ਸਾਰਾ ਸਮਾਂ ਹੈ, ਪਰ ਜੋ ਅੰਮ੍ਰਿਤ ਵੇਲੇ ਦਾ ਸਮਾਂ ਹੈ, ਇਸ ਸਮੇਂ ਦੇ ਵਿੱਚ ਵਾਹਿਗੁਰੂ ਮਾਲਕ ਦੀ ਸਿਫਤ ਸਲਾਹ ਦਾ ਸਮਾਂ ਹੁੰਦਾ ਹੈ। ਸਾਧ ਸੰਗਤ ਜੀ, ਸਭ ਤੋਂ ਉੱਤਮ ਸਮਾਂ ਹੁੰਦਾ ਹੈ। ਇਸ ਵੇਲੇ ਬਰਕਤਾਂ ਤੇ ਰਹਿਮਤਾਂ ਦਾ ਸਮਾਂ ਹੁੰਦਾ ਹੈ, ਖੁਸ਼ੀਆਂ ਖੇੜਿਆਂ ਦਾ ਸਮਾਂ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਮੇਰੇ ਮਾਲਕ ਸਾਡੇ ਉੱਤੇ ਦੋਵੇਂ ਹੀ ਹੱਥਾਂ ਦੇ ਨਾਲ ਕਿਰਪਾ ਵਰਸਾ ਰਹੇ ਹੁੰਦੇ ਹਨ, ਸਾਧ ਸੰਗਤ ਜੀ, ਇਸ ਕਰਕੇ ਇਸ ਵੇਲੇ ਨੂੰ ਸੰਭਾਲਣਾ ਸਾਡੇ ਲਈ ਬੇਹੱਦ ਜ਼ਰੂਰੀ ਹੈ। ਸਾਧ ਸੰਗਤ ਜੀ, ਇਹਨਾਂ ਕੰਮਾਂ ਕਾਰਾਂ ਦੇ ਕਰਕੇ ਥਕੇਵਾਂ ਹੋ ਜਾਂਦਾ ਹੈ ਜਾਂ ਉਹਨਾਂ ਨੂੰ ਕੋਈ ਵੱਡੀ ਮਜਬੂਰੀ ਹੈ, ਤਾਂ ਸਾਧ ਸੰਗਤ ਜੀ, ਇਸ ਨੂੰ ਕੋਈ ਜੇਕਰ ਸਰੀਰਕ ਕਿਸੇ ਨੂੰ ਪ੍ਰੋਬਲਮ ਵੀ ਆ ਜਾਂਦੀ ਹੈ, ਜੋ ਜ਼ਿਆਦਾ ਸਮੇਂ ਤੱਕ ਬੈਠ ਨਹੀਂ ਸਕਦੇ, ਤਾਂ ਸਾਧ ਸੰਗਤ ਜੀ, ਉਹਨਾਂ ਦੀ ਤਾਂ ਗੱਲ ਚਲੋ ਮੰਨ ਲਈ, ਉਹਨਾਂ ਨੇ ਆਪਣੀ ਹਾਜ਼ਰੀ ਵੀ ਲਵਾਈ ਹੁੰਦੀ ਹੈ।
ਪਰ ਸਾਧ ਸੰਗਤ ਜੀ, ਫਿਰ ਉਹ ਸੌਂ ਵੀ ਸਕਦੇ ਹਨ। ਪਰ ਜਿਹੜੇ ਲੋਕ ਵਿਹਲੇ ਹਨ, ਉਹ ਸਾਰਾ ਦਿਨ ਸੌਣ ਦਾ ਹੀ ਕੰਮ ਕਰਦੇ ਹਨ, ਤਾਂ ਸਾਧ ਸੰਗਤ ਜੀ, ਉਹਨਾਂ ਕੋਲ ਸਮਾਂ ਬਚਦਾ ਹੈ। ਅੰਮ੍ਰਿਤ ਵੇਲੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਨ ਕਿ ਵਾਹਿਗੁਰੂ ਜੀ, ਤੁਸੀਂ ਸਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਆ ਹੈ, ਤਾਂ ਸਾਨੂੰ ਉਸ ਸਮੇਂ ਨੂੰ ਸੰਭਾਲਣਾ ਵੀ ਬਖਸ਼ ਦਿਓ। ਸਾਨੂੰ ਕੋਈ ਐਸਾ ਕੰਮਕਾਰ ਬਖਸ਼ ਦਿਓ ਜਿਸ ਦੇ ਨਾਲ ਅਸੀਂ ਵੀ ਰੁਝੇਵੇਂ ਵਾਲੇ ਮਨੁੱਖ ਬਣ ਜਾਈਏ। ਸਾਡੇ ਤੇ ਰਹਿਮਤਾਂ ਕਰੋ, ਬਖਸ਼ਿਸ਼ਾਂ ਕਰੋ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਪਰਮਾਤਮਾ ਜੀ ਦੀ ਬਹੁਤ ਵੱਡੀ ਬਖਸ਼ਿਸ਼ ਹੁੰਦੀ ਹੈ। ਜਦੋਂ ਕਿਸੇ ਨੂੰ ਨੀਂਦ ਆਉਂਦੀ ਹੈ ਜਾਂ ਫਿਰ ਉਸ ਨੂੰ ਥਕੇਵਾਂ ਹੁੰਦਾ ਹੈ, ਤਾਂ ਸਾਧ ਸੰਗਤ ਜੀ, ਉਸ ਵੇਲੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੀ ਸਾਖੀ ਸੁਣ ਸਕਦੇ ਹੋ, ਜੋ ਗੁਰੂ ਸਾਹਿਬ ਦੀ ਜੀਵਨ ਬਾਰੇ ਕਥਾ ਸੁਣ ਸਕਦੇ ਹਨ। ਜਾਂ ਫਿਰ ਅੱਜ ਕੱਲ੍ਹ ਆਨਲਾਈਨ ਦਾ ਜ਼ਮਾਨਾ ਹੈ ਜੀ, ਦਰਬਾਰ ਸਾਹਿਬ ਦਾ ਸਿੱਧਾ ਪ੍ਰਸਾਰਣ ਚੱਲਦਾ ਹੁੰਦਾ ਹੈ, ਉਸ ਨੂੰ ਵੀ ਤੁਸੀਂ ਸੁਣ ਸਕਦੇ ਹੋ। ਸਾਧ ਸੰਗਤ ਜੀ, ਇਹ ਬਖਸ਼ਿਸ਼ ਇੰਨੀ ਸੌਖੀ ਨਹੀਂ ਮਿਲਦੀ, ਹਰ ਇੱਕ ਬੰਦਾ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ। ਸਾਧ ਸੰਗਤ ਜੀ, ਉਹਨਾਂ ਦੇ ਬੜੇ ਵੱਡੇ ਭਾਗ ਹੁੰਦੇ ਹਨ, ਬੜੇ ਵੱਡੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ। ਸਾਧ ਸੰਗਤ ਜੀ, ਜਿਹੜੇ ਪਿਛਲੇ ਕਰਮ ਅੱਗੇ ਆ ਜਾਂਦੇ ਹਨ, ਤਾਂ ਹੀ ਸਾਨੂੰ ਅੰਮ੍ਰਿਤ ਵੇਲੇ ਜਾਗ ਆਉਂਦੀ ਹੈ। ਸਾਧ ਸੰਗਤ ਜੀ, ਨਹੀਂ ਤਾਂ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾ ਸਕਦਾ। ਸਾਧ ਸੰਗਤ ਜੀ, ਇਸ ਕਰਕੇ ਸਾਡੀ ਪਹਿਲਾਂ ਤੋਂ ਹੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅੰਮ੍ਰਿਤ ਵੇਲੇ ਦਾ ਜਿੰਨਾ ਵੀ ਵੇਲਾ ਹੈ, 3 ਘੰਟੇ ਦਾ ਸਮਾਂ ਸੰਭਾਲਣਾ ਹੀ ਸੰਭਾਲਣਾ ਹੈ। ਸਾਧ ਸੰਗਤ ਜੀ, ਇਸ ਸਮੇਂ ਵਿੱਚ ਬਾਣੀ ਪੜ੍ਹੀ ਜਾਵੇ। ਜੇਕਰ ਤੁਸੀਂ japjisahib ਦਾ path ਕਰਨਾ ਚਾਹੁੰਦੇ ਹੋ ਜਾਂ moolmantar da jaap ਕਰਨਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰ ਸਕਦੇ ਹੋ। ਸਾਧ ਸੰਗਤ ਜੀ, ਕਿਸੇ ਤੋਂ ਜ਼ਿਆਦਾ ਸਮਾਂ ਚੌਂਕੜਾ ਮਾਰ ਕੇ ਜੇਕਰ ਨਹੀਂ ਬੈਠਿਆ ਜਾਂਦਾ, ਤਾਂ ਉਹ ਨਹੀਂ ਜੇਕਰ ਬੈਠ ਸਕਦੇ ਤਾਂ 5 ਬਾਣੀਆਂ ਦਾ ਪਾਠ ਬੈਠ ਕੇ ਨਹੀਂ ਕਰ ਸਕਦੇ। ਕਈਆਂ ਨੂੰ ਦੂਜੀਆਂ ਬਾਣੀਆਂ ਔਖੀਆਂ ਲੱਗਦੀਆਂ ਹਨ, ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ japjisahib ਦੇ ਪਾਠ ਵਿੱਚ ਆਨੰਦ ਆਉਂਦਾ ਹੈ, ਤਾਂ ਤੁਸੀਂ ਉਹੀ ਬਾਣੀ ਕਰ ਸਕਦੇ ਹੋ। ਪਰਮਾਤਮਾ ਜੀ ਦੇ ਵੱਲੋਂ ਖੁੱਲ੍ਹੀ ਛੋਟ ਹੈ। ਸਾਧ ਸੰਗਤ ਜੀ, ਜੇਕਰ ਬਾਣੀ ਪੜ੍ਹਨ ਤੋਂ ਬਾਅਦ ਤੁਹਾਨੂੰ ਨੀਂਦ ਆਉਂਦੀ ਹੈ, ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਜੀਵਨ ਬਾਰੇ ਦਰਬਾਰ ਸਾਹਿਬ ਦਾ ਸਿੱਧਾ ਪ੍ਰਸਾਰਣ ਕੀਰਤਨ ਹੁੰਦਾ ਹੈ, ਉਹ ਵੇਖ ਸਕਦੇ ਹੋ ਟੀਵੀ ਲਗਾ ਕੇ। ਸਾਧ ਸੰਗਤ ਜੀ, ਕਈ ਵਾਰ YouTube 'ਤੇ ਵੀ ਤੁਸੀਂ ਗੁਰੂ ਸਾਹਿਬ ਦੀਆਂ ਕਥਾ ਕਹਾਣੀਆਂ ਸੁਣ ਸਕਦੇ ਹੋ, ਤਾਂ ਜੋ ਤੁਹਾਨੂੰ ਅੰਮ੍ਰਿਤ ਵੇਲੇ ਨੀਂਦ ਨਾ ਆਵੇ, ਤੁਹਾਡਾ ਮਨ ਨਾ ਭਟਕੇ ਤੇ ਸਾਧ ਸੰਗਤ ਜੀ, ਤੁਹਾਨੂੰ ਨੀਂਦ ਆਉਣ ਦੇ ਨਾਲ ਤੁਸੀਂ ਗੁਰੂ ਜੀ ਦੀਆਂ ਬਖਸ਼ਿਸ਼ਾਂ ਤੋਂ ਵਾਂਝੇ ਨਾ ਰਹਿ ਜਾਓ। ਪਰਮਾਤਮਾ ਦੇ ਨਾਲ ਜੁੜੇ ਰਹੋ। ਸਾਧ ਸੰਗਤ ਜੀ, ਤੁਹਾਡਾ ਇੰਟਰਸਟ ਪਰਮਾਤਮਾ ਦੇ ਵੱਲ ਬਣਿਆ ਰਹੇ, ਗੁਰੂ ਦੇ ਨਾਲ ਤੁਸੀਂ ਜੁੜੇ ਰਹੋ, ਰਿਲੇਟਡ ਉਹਨਾਂ ਦੇ ਸਾਖੀਆਂ ਸੁਣਦੇ ਰਹੋ। ਸਾਧ ਸੰਗਤ ਜੀ, ਗੁਰੂਆਂ ਦੇ ਜੀਵਨ ਬਾਰੇ ਵੀ ਸੁਣ ਪੜ੍ਹ ਸਕਦੇ ਹੋ। ਜੇਕਰ ਅੰਮ੍ਰਿਤ ਵੇਲੇ ਉੱਤੇ ਤੁਹਾਡੇ ਤੇ ਕਿਰਪਾ ਹੋਵੇਗੀ ਤੇ ਤੁਸੀਂ ਬੜੇ ਹੀ ਕਰਮਾਂ ਵਾਲੇ ਬਣ ਜਾਓਗੇ। ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਤੁਹਾਡੇ ਤੇ ਬਹੁਤ ਜ਼ਿਆਦਾ ਹੋ ਜਾਣਗੀਆਂ।
ਜੇਕਰ ਤੁਹਾਡੇ ਕੰਮਕਾਰ ਕਰਕੇ ਨੀਂਦ ਪੂਰੀ ਨਹੀਂ ਹੁੰਦੀ ਤਾਂ ਫਿਰ ਸੌਂ ਸਕਦੇ ਹੋ, ਕਿਉਂਕਿ ਨੀਂਦ ਕਰਨੀ ਪੂਰੀ ਵੀ ਬੜੀ ਜ਼ਰੂਰੀ ਹੈ। ਸਾਧ ਸੰਗਤ ਜੀ, ਜੇਕਰ ਨੀਂਦ ਪੂਰੀ ਨਹੀਂ ਹੋਵੇਗੀ ਫਿਰ ਅਸੀਂ ਬਾਕੀ ਦੇ ਕੰਮ ਧੰਦੇ ਕਿਸ ਤਰੀਕੇ ਨਾਲ ਨਿਬੇੜਾਂਗੇ? ਇਸ ਲਈ ਸਾਧ ਸੰਗਤ ਜੀ, ਸਾਡੇ ਉੱਤੇ ਪਰਮਾਤਮਾ ਵੱਲੋਂ ਕੋਈ ਬੰਦਿਸ਼ ਨਹੀਂ। ਜੇਕਰ ਤੁਸੀਂ ਮਜਬੂਰੀ ਕਾਰਨ ਅੱਧਾ ਘੰਟਾ ਪਰਮਾਤਮਾ ਲਈ ਕੱਢ ਰਹੇ ਹੋ, ਵਾਹਿਗੁਰੂ ਜੀ ਫਿਰ ਵੀ ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇਣਗੇ। ਸਾਧ ਸੰਗਤ ਜੀ, ਇਹ ਸੀ ਜੀ ਅੱਜ ਦੀ ਕਥਾ ਵਿਚਾਰ। ਇੰਨੀ ਹੀ ਸੇਵਾ ਸਾਡੀ ਪ੍ਰਵਾਨ ਕਰ ਲੈਣਾ ਜੀ। ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਜੀ ਅੱਜ ਦੀ ਤੁਹਾਨੂੰ ਕਥਾ ਵਿਚਾਰ ਬਹੁਤ ਹੀ ਵਧੀਆ ਲੱਗੀ ਹੋਵੇਗੀ। ਸੋ ਇਸ ਲਈ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਸਰਬੱਤ ਦਾ ਭਲਾ ਕਰਨ, ਸਾਰਿਆਂ ਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।